ਜੇਕਰ ਮਨਜ਼ੂਰੀ ਮਿਲ ਜਾਂਦੀ ਹੈ ਤਾਂ ਅਪਡੇਟ ਕੀਤੇ ਗਏ ਸਵੀਡਿਸ਼ ਨਿਯਮਾਂ ਦੇ ਵਿੱਚ ਮਹੱਤਵਪੂਰਨ ਤਬਦੀਲੀ ਆਵੇਗੀ ਕਿ ਗੈਰ ਯੂਰਪੀ ਨਾਗਰਿਕ ਦੇਸ਼ ਦੇ ਵਿੱਚ ਕੰਮ ਅਤੇ ਰਿਹਾਇਸ਼ ਦੇ ਅਧਿਕਾਰਾਂ ਦੇ ਲਈ ਕਿਵੇਂ ਅਰਜ਼ੀ ਦਿੰਦੇ ਨੇ ਅਤੇ ਇਸ ਨੂੰ ਬਣਾਈ ਰੱਖਦੇ ਨੇ, ਜਿਸ ਦੇ ਵਿੱਚ ਤਬਦੀਲੀਆਂ ਹੁਨਰਮੰਦ ਪ੍ਰਵਾਸੀਆਂ ਅਤੇ ਮਾਲਕ ਦੋਵਾਂ ਨੂੰ ਲਾਭ ਪਹੁੰਚਣ ਦੀ ਉਮੀਦ ਹੈ। ਇਸ ਸੁਧਾਰ ਦੇ ਕੇਂਦਰ ਦੇ ਵਿੱਚ ਸਿੰਗਲ ਪਰਮਿਟ ਪ੍ਰਣਾਲੀ ਦੇ ਵਿੱਚ ਨੌਕਰੀ ਵਿਸ਼ੇਸ਼ ਪਾਬੰਦੀਆਂ ਨੂੰ ਖਤਮ ਕਰਨ ਦੀ ਯੋਜਨਾ ਹੈ। ਵਰਤਮਾਨ ਦੇ ਵਿੱਚ Sweden ਦੇ ਵਿੱਚ ਸਿੰਗਲ ਪਰਮਿਟ ਪ੍ਰਾਪਤ ਵਿਦੇਸ਼ੀ ਕਾਮਿਆਂ ਨੂੰ ਇੱਕ ਖਾਸ ਮਾਲਕ ਅਤੇ ਨੌਕਰੀ ਦੀ ਭੂਮਿਕਾ ਦੇ ਨਾਲ ਜੋੜਿਆ ਜਾਂਦਾ ਹੈ। ਨਵੇਂ ਢਾਂਚੇ ਦੇ ਤਹਿਤ ਪਰਮਿਟ ਧਾਰਕਾਂ ਨੂੰ ਨਵੀਂ ਅਰਜ਼ੀ ਪ੍ਰਕਿਰਿਆ ਤੋਂ ਬਿਨਾਂ ਨੌਕਰੀਆਂ ਜਾਂ ਮਾਲਕ ਬਦਲਣ ਦੀ ਇਜਾਜ਼ਤ ਹੋਵੇਗੀ। ਇਹ ਇੱਕ ਮਹੱਤਵਪੂਰਨ ਤਬਦੀਲੀ ਹੈ ਜੋ ਇਕੱਲੇ ਮਾਲਕਾਂ ਉੱਤੇ ਨਿਰਭਰਤਾ ਘਟਾਉਣ ਅਤੇ ਸ਼ੋਸ਼ਣ ਨੂੰ ਰੋਕਣ ਦੇ ਲਈ ਤਿਆਰ ਕੀਤੀ ਗਈ ਹੈ। ਹਾਲਾਂਕਿ ਜਦੋਂ ਅਜਿਹੇ ਬਦਲਾਵ ਹੁੰਦੇ ਨੇ ਤਾਂ ਕਾਮਿਆਂ ਨੂੰ ਅਧਿਕਾਰੀਆਂ ਨੂੰ ਸੂਚਿਤ ਕਰਨ ਦੀ ਲੋੜ ਹੋਵੇਗੀ। ਦੂਸਰਾ, ਨੌਕਰੀਆਂ ਦੀ ਵਧੇਰੇ ਗਤੀਸ਼ੀਲਤਾ ਤੋਂ ਇਲਾਵਾ ਸਰਕਾਰ ਉਹਨਾਂ ਪਰਮਿਟ ਧਾਰਕਾਂ ਦੇ ਲਈ ਗ੍ਰੇਸ ਪੀਰੀਅਡ ਵਧਾਉਣ ਦਾ ਪ੍ਰਸਤਾਵ ਰੱਖ ਰਹੀ ਹੈ ਜੋ ਆਪਣੀਆਂ ਨੌਕਰੀਆਂ ਗੁਆ ਦਿੰਦੇ ਨੇ ਅਤੇ ਵਰਤਮਾਨ ਦੇ ਵਿੱਚ ਤਿੰਨ ਮਹੀਨਿਆਂ ਤੱਕ ਸੀਮਤ ਗ੍ਰੇਸ ਪੀਰੀਅਡ ਉਹਨਾਂ ਵਿਅਕਤੀਆਂ ਦੇ ਲਈ ਦੁੱਗਣਾ ਕਰਕੇ ਛੇ ਮਹੀਨੇ ਕਰ ਦਿੱਤਾ ਜਾਵੇਗਾ ਜਿਨ੍ਹਾਂ ਦੇ ਕੋਲ ਦੋ ਸਾਲਾਂ ਤੋਂ ਵੱਧ ਸਮੇਂ ਦੇ ਲਈ ਇੱਕ ਹੀ ਪਰਮਿਟ ਹੈ, ਜਿਸ ਦੇ ਨਾਲ ਦੇਸ਼ ਨਿਕਾਲੇ ਦੇ ਜੋਖਮ ਤੋਂ ਬਿਨਾਂ ਨਵਾਂ ਰੁਜ਼ਗਾਰ ਪ੍ਰਾਪਤ ਕਰਨ ਦੇ ਲਈ ਵਧੇਰੇ ਸਮਾਂ ਮਿਲੇਗਾ।